ਖੇਡਦੇ ਗੋਬਿੰਦ ਰਾਏ ਬਾਪੂ ਕੋਲ ਆ ਕੇ ਤੇ ਗੋਦੀ ਵਿੱਚ ਬਹਿ ਕੇ ਪਿਆਰ ਨਾਲ ਬਾਹਾਂ ਗਲ ਪਾ ਕੇ ਤੇ ਕਰਕੇ ਤੇ ਪਿਆਰ ਬੋਲਦੇ ਨੌਵੇਂ ਅਵਤਾਰ ਨੂੰ ਮੁਖੜੇ ਚੋਂ ਇੰਜ ਫਰਮਾਏ।
ਬਾਪੂ ਏ ਰੋਵਣ ਵਾਲੇ ਕੌਣ ਦੁਖਿਆਰ ਨੇ, ਪੁੱਛਦੇ ਨੇ ਗੋਬਿੰਦ ਰਾਏ ਗੁਰਾਂ ਤੋਂ, ਪੁੱਛਦੇ ਨੇ ਗੋਬਿੰਦ ਰਾਏ।
ਕਿਸ ਨੇ ਜ਼ੁਲਮ ਕਮਾ ਕੇ ਕੀਤੇ ਮਦਹੋਸ਼ ਨੇ, ਬੋਲਦੇ ਮੂੰਹੋਂ ਨਾ ਕੁਝ ਕਾਤੋਂ ਖਮੋਸ਼ ਨੇ। ਦੱਸ ਦੇ ਨਾ ਖੋਲ ਵਾਰਤਾ ਕਾਤੋਂ ਚੁੱਪ ਧਾਰੀਏ, ਜਾਪ ਦੇ ਜ਼ੁਲਮ ਸਤਾਏ।
ਬਾਪੂ ਏ ਰੋਵਣ ਵਾਲੇ ਕੌਣ ਦੁਖਿਆਰ ਨੇ, ਪੁੱਛਦੇ ਨੇ ਗੋਬਿੰਦ ਰਾਏ ਗੁਰਾਂ ਤੋਂ, ਪੁੱਛਦੇ ਨੇ ਗੋਬਿੰਦ ਰਾਏ।